ਲੋਕ ਹਿੱਤ, ਲੋਕਾਂ ਦੀ ਆਵਾਜ਼।
ਅੱਜ ਗੱਲਬਾਤ ਕਰਨ ਜਾ ਰਹੇ ਹਾਂ ਸਾਬਕਾ ਮੰਤਰੀ ਸਰਦਾਰ ਗੁਰਚੇਤ ਸਿੰਘ ਭੁੱਲਰ ਦੇ ਪੋਤਰੇ ਜ਼ੋਰਾਵਰ ਸਿੰਘ ਭੁੱਲਰ ਨਾਲ। ਹਲਕਾ ਖੇਮਕਰਨ ਦੇ ਬਹੁਤੇ ਲੀਡਰਾਂ ਦੇ ਬੱਚਿਆਂ ਨੂੰ ਪੰਜਾਬੀ ਬੋਲਣ 'ਚ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ। ਉਹ ਐਂ ਲੱਗਦਾ ਜਿੱਦਾਂ ਸ਼ਹਿਰੀਆਂ ਭਾਬਿਆਂ ਦੇ ਬੱਚੇ ਬੋਲਦੇ ਆ, ਪਰ ਜ਼ੋਰਾਵਰ ਸਿੰਘ ਭੁੱਲਰ ਜਿਹੜਾ ਬਿਲਕੁਲ ਠੇਠ ਪੰਜਾਬੀ ਮਾਝੇ ਦੀ ਭਾਸ਼ਾ ਬੋਲਦਾ, ਉਹਨਾਂ ਨਾਲ ਅੱਜ ਗੱਲਬਾਤ ਤੁਹਾਡੀ ਕਰਾਉਣ ਜਾ ਰਹੇ ਆ। ਉਹਨਾਂ ਨੇ ਹਲਕਾ ਖੇਮਕਰਨ ਅੰਦਰ ਵਰਕ ਕੀਤਾ, ਉਹਨਾਂ ਨੂੰ ਕਿੱਦਾਂ ਦਾ ਰਿਸਪੌਂਸ ਮਿਲਿਆ, ਕਿਵੇਂ ਦਾ ਮਤਲਬ ਯੂਥ ਨੇ ਉਹਨਾਂ ਨੂੰ ਹੁੰਗਾਰਾ ਦਿੱਤਾ, ਅੱਜ ਬਾਤ ਗੱਲਬਾਤ ਕਰਨ ਜਾ ਰਹੇ ਹਾਂ ਜ਼ੋਰਾਵਰ ਸਿੰਘ ਭੁੱਲਰ। ਜ਼ੋਰਾਵਰ ਸਿੰਘ ਭੁੱਲਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਤੇ ਸਾਹਮਣੇ ਇੰਟਰਵਿਊ ਲੈਣ ਤੇ।
ਤੇ ਜ਼ੋਰਾਵਰ ਸਿੰਘ ਭੁੱਲਰ ਜੀ, ਤੁਸੀਂ ਪਿੰਡਾਂ 'ਚ ਗਏ ਹੋ ਤੇ ਇੱਕ ਤਾਂ ਮੈਂ ਤੁਹਾਡੇ ਵੀਡੀਓ ਵੇਖੇ ਤਾਂ ਬੱਚੇ ਬੜਾ ਪਿਆਰ ਕਰਦੇ ਨੇ। ਉਹ ਮਤਲਬ ਬੱਚੇ ਆਪੇ ਆ ਜਾਂਦੇ ਆ ਕਿ ਜਾਂ ਤੁਸੀਂ ਤੁਹਾਡੇ ਵਰਕਰ ਬੁਲਾਉਂਦੇ ਹੋ?
ਨਹੀਂ ਜੀ, ਵਰਕਰ ਬੁਲਾਉਂਦੇ ਤਾਂ ਨਹੀਂ, ਮਤਲਬ ਵਰਕਰ ਬੁਲਾ ਤਾਂ ਲੈਂਦੇ ਆ, ਪਰ ਜਦੋਂ ਵਰਕਰ ਬੁਲਾਉਂਦੇ ਆ, ਬੱਚੇ ਆ ਕੇ ਤੇ ਨਾਲ ਦੀ ਨਾਲ ਭੱਜ ਕੇ ਤੇ ਖੇਡ ਖੂਡ ਕੇ ਭੱਜ ਵੀ ਜਾਂਦੇ ਨਾਲ ਦੀ ਨਾਲ।
ਆ ਤੁਹਾਡੇ ਨਾਲ ਬੜਾ ਪਿਆਰ ਕਰਦੇ ਹਨ।
ਪਰ ਜਦੋਂ ਮਤਲਬ ਕਿ ਜਦੋਂ ਬੱਚਿਆਂ ਨਾਲ ਤੁਸੀਂ ਗੱਲਾਂ ਮਾਰੋ, ਹੱਥ ਮਿਲਾਓ ਉਹਨਾਂ ਨਾਲ, ਉਹਨਾਂ ਨੂੰ ਵੱਡਿਆਂ ਵਾਂਗੂ ਵੀ ਟਰੀਟ ਕਰੋ ਕਿ ਉਹਨਾਂ ਨੂੰ ਵੀ ਲੱਗੇ ਕਿ ਸਾਡੇ ਵੀ ਕੋਈ, ਮਤਲਬ ਸਾਨੂੰ ਵੀ ਕੋਈ ਕੁਝ ਸਮਝਦਾ ਹੈ।
ਤੁਸੀਂ ਸਮਝਦੇ ਹੋ ਤੁਹਾਡੀਆਂ ਆਉਣ ਵਾਲੀਆਂ ਵੋਟਾਂ ਦੇ ਉੱਤੇ ਲੀਡਰ ਬਣੋ?
ਨਹੀਂ ਨਹੀਂ, ਆਉਣ ਵਾਲੀ ਵੋਟਾਂ ਨਹੀਂ। ਮੈਂ ਉਹਨਾਂ ਨੂੰ ਇੱਕ ਜਾਨ, ਮੈਂ ਸਮਝਦਾ ਉਹ ਵੀ ਇਨਸਾਨ ਹੈ, ਉਹਨਾਂ 'ਚ ਵੀ ਜਾਨ ਹੈ, ਉਹਨਾਂ ਦਾ ਆਪਦਾ ਦਿਮਾਗ ਹੈ, ਉਹਨਾਂ ਦੀ ਇੱਕ ਆਪਣੀ ਸੋਚਣੀ ਹੈ ਤੇ ਉਹਦੀ ਮੈਂ ਕਦਰ ਕਰਦਾ। ਤੇ ਮੇਰੇ ਖਿਆਲ ਨਾਲ ਉਸ ਚੀਜ਼ ਨੂੰ ਬੱਚੇ ਲਾਈਕ ਕਰਦੇ ਕਾਫੀ, ਤਾਂ ਉਸ ਚੀਜ਼ ਕਰਕੇ ਉਹ ਮੇਰੇ ਨਾਲ ਥੋੜਾ ਜ਼ਿਆਦਾ ਕਰੀਬ ਹੁੰਦੇ ਆ।
ਜ਼ੋਰਾਵਰ ਸਿੰਘ ਭੁੱਲਰ ਜੀ, ਜਿਹੜਾ ਪਿਛਲੀਆਂ ਇਲੈਕਸ਼ਨਾਂ ਲੜੀਆਂ, ਉਹਦੇ ਵਿੱਚ ਭੁੱਲਰ ਸਾਹਿਬ ਨੂੰ ਤੁਸੀਂ ਵੀ ਪਿੰਡਾਂ 'ਚ ਗਏ ਹੋ, ਲਾਸ ਹੋਇਆ। ਇਹਦਾ ਮਤਲਬ ਇਹ ਕਿ ਤੁਹਾਡਾ ਇਹਦਾ ਕੀ ਕਾਰਨ ਸਮਝਦੇ ਹੋ ਕਿ ਕਿੱਦਾਂ ਮਤਲਬ ਹੋਇਆ, ਹੁਣ ਤੁਹਾਨੂੰ ਕੀ ਹੁੰਗਾਰਾ ਮਿਲਿਆ?
ਦੇਖੋ ਜੀ, ਆਪਣੇ 2022 ਦੇ ਚੋਣ ਇਲੈਕਸ਼ਨ 'ਚ ਵੱਡੇ ਵੱਡੇ ਲੀਡਰ ਜੋ ਕਦੀ ਹਾਰੇ ਹੀ ਨਹੀਂ ਸੀ, ਆਪਣੇ ਜ਼ੋਰ ਤੇ ਖੜ ਰਹੇ, ਕਦੀ ਹਾਰੇ ਹੀ ਨਹੀਂ, ਪੰਜ ਪੰਜ ਵਾਰ ਤੋਂ ਜਿੱਤ ਰਹੇ ਆ, ਉਹ ਜੇ ਲੀਡਰ ਹਾਰ ਗਏ ਤੇ ਹਾਰੇ ਵੀ ਉਹ ਕੈਂਡੀਡੇਟਾਂ ਤੋਂ ਜਿਨ੍ਹਾਂ ਦਾ ਨਾਮ ਵੀ ਨਹੀਂ ਕਦੀ ਕਿਸੇ ਨੇ ਸੁਣਿਆ ਸੀ। ਤੇ ਆਹ ਤਾਂ ਆਪਾਂ ਕਹਿ ਸਕਦੇ ਹਾਂ ਕਿ ਮਤਲਬ ਵੀ ਬਹੁਤ ਜ਼ਿਆਦਾ ਸੀ ਕਿ ਮਤਲਬ ਸਭ ਕੁਝ ਹੀ ਰੁੜ ਗਿਆ, ਕੋਈ ਬਚਿਆ ਹੀ ਨਹੀਂ। ਤੇ ਪਰ ਇੱਕ ਉਹ ਵੀ ਗੱਲ ਤੇ ਦੂਜੀ ਗੱਲ ਵੀ ਇੱਕ ਹੋਰ ਵੀ ਮੈਂ ਕਰਨਾ ਚਾਹੂੰਗਾ, ਆਪਣੀ ਜੋ ਥੋੜੀ ਜਿਹੀ ਲੋਕਾਂ ਨੇ ਆਪਣੀ ਪਿਛਲੀ ਵਾਰ ਲੋਕਾਂ ਨੇ ਗੱਲ ਕਹੀ ਸੀ ਕਿ ਜਿੱਦਾਂ ਵਿਚਰੇ ਘੱਟ ਹੈ, ਪਾਪਾ ਮੈਂ ਸਾਰੇ ਥੋੜੇ ਵਿਚਰੇ ਘੱਟ ਹੈ, ਹਲਕੇ 'ਚ ਘੱਟ ਹੈ। ਉਹਦਾ ਕਾਰਨ ਆ ਰਿਹਾ ਜੀ, ਪਾਪਾ ਜ਼ਿਆਦਾਤਰ ਟਾਈਮ ਚੰਡੀਗੜ੍ਹ 'ਚ ਗ੍ਰਾਂਟਾਂ ਲਿਆਉਣ 'ਚ ਬਿਜ਼ੀ ਹੁੰਦੇ ਸੀ ਕਿ ਮੈਂ ਹਲਕੇ ਦੀ ਵੱਧ ਤੋਂ ਵੱਧ ਡਿਵੈਲਪਮੈਂਟ ਕਰਾਂ ਤੇ ਮਿਲਣ ਮੁਲਣ 'ਚ ਤਾਂ ਬਾਅਦ 'ਚੋਂ ਵੀ ਹੋ ਜਾਊਗਾ, ਡਿਵੈਲਪਮੈਂਟ ਪਹਿਲ ਦੇ ਆਧਾਰ 'ਤੇ ਹੋਣੀ ਚਾਹੀਦੀ ਹੈ। ਤੇ ਪਰ ਉਹਦਾ ਆਪਾਂ ਨੂੰ ਮਤਲਬ ਦੇਖਣ ਨੂੰ ਮਿਲਿਆ ਕਿ ਨਹੀਂ, ਵਿਚਰਨਾ ਵੀ ਜ਼ਰੂਰੀ ਹੈ ਤੇ ਦੂਜਾ ਕੰਮ ਵੀ ਜ਼ਰੂਰੀ ਹੈ, ਬੈਲੈਂਸ ਬਣਾਉਣਾ ਜ਼ਰੂਰੀ ਹੈ ਦੋਵਾਂ ਦੇ ਵਿੱਚ। ਤੇ ਐਤਕੀ ਹੁਣ ਪਿਛਲੇ ਜੋ ਵੀ ਪਿਛਲੇ ਰਿਜ਼ਲਟ ਹੈ, ਪਾਪਾ ਤਾਂ ਉਦੋਂ ਦੇ ਹੀ ਲੱਗੇ ਹੋਏ ਆ, ਪਿਤਾ ਜੀ ਮੇਰੇ ਉਦੋਂ ਦੇ ਲੱਗੇ ਹੋਏ ਆ, ਮੇਰੇ ਦਾਦਾ ਜੀ ਵੀ ਉਦੋਂ ਦੇ ਲੱਗੇ ਹੋਏ ਨੇ, ਤੇ ਹੁਣ ਵਿਚਰ ਵੀ ਰਹੇ ਲੋਕਾਂ ਦੇ ਵਿੱਚ ਤੇ ਕੰਮ ਵੀ ਕਰਾ ਰਹੇ ਉਹਨਾਂ ਦੇ। ਤੇ ਮੈਨੂੰ ਤਾਂ ਹੁਣ ਆਏ ਨੂੰ ਇੱਕ ਮਹੀਨਾ ਹੀ ਹੋਇਆ। ਤੇ
ਤੁਸੀਂ ਹੁਣ ਪੜ੍ਹਾਈ ਕੀ ਕਰ ਰਹੇ ਹੋ?
ਮੈਂ ਜੀ ਆਪਣੀ 5 ਇਅਰ ਲਾਅ ਕਰ ਰਿਹਾ ਹਾਂ, BBA LLB।
ਕਿੱਥੇ ਕਰ ਰਹੇ ਹੋ?
ਮੈਂ ਚੰਡੀਗੜ੍ਹ ਤੋਂ ਕਰ ਰਿਹਾ ਜੀ, ਨਾਰਸਿੰਘ ਇੰਸਟੀਚਿਊਟ ਆਫ ਮੈਨੇਜਮੈਂਟ ਸਾਇੰਸਸ।
ਉਹ ਜਿੱਦਾਂ ਤੁਸੀਂ ਹਲਕੇ ਦੇ ਯੂਥ ਨੂੰ ਮਿਲ ਰਹੇ ਹੋ, ਚੂਕੀਆਂ ਇਹ ਵੀ ਹੁੰਦਾ ਵੀ ਬਾਅਦ 'ਚ ਵੀ ਜ਼ੋਰਾਵਰ ਸਿੰਘ ਸਾਧੂ ਮਿਲੇ, ਸਾਡੇ ਦੋਸਤ ਵਿੱਚ ਆ ਗਏ, ਤੁਸੀਂ ਫਿਰ ਆ ਹਲਕੇ ਜਾਓਗੇ, ਇਹ ਕੋਈ ਪਲਾਨ ਬਣਾ ਰਹੇ ਹੋ ਇਲੈਕਸ਼ਨ ਦੀ?
ਹਾਂਜੀ ਹਾਂਜੀ ਜੀ, ਅਗਲਾ ਜੀ ਆਪਣੀ ਜਦੋਂ ਉਹਨੇ ਕੱਲ੍ਹ ਵੋਟਾਂ ਪੈ ਜਾਣੀਆਂ, 4 ਨੂੰ ਰਿਜ਼ਲਟ ਆ ਜਾਣਾ, ਉਹਦੇ ਬਾਅਦ ਮੇਰੀਆਂ ਇੱਕ ਮਹੀਨਾ ਛੁੱਟੀਆਂ ਹੋ ਰਹੀਆਂ ਜੁਲਾਈ ਦੇ ਸ਼ੁਰੂ ਤੱਕ। ਉਹ ਇੱਕ ਮਹੀਨਾ ਹੁਣ ਜੋ ਮੇਰੇ ਕੋਲ ਛੁੱਟੀਆਂ ਦਾ ਜੀ, ਮੈਂ ਇੱਥੇ ਆਪਣੇ ਪਿੰਡ 'ਚ ਹੀ ਰਹੂੰਗਾ, ਬਾਪੂ ਜੀ ਦੇ ਨਾਲ ਰਹੂੰਗਾ, ਮੈਂ ਆਪਣੇ ਦਾਦਾ ਜੀ ਨਾਲ, ਤੇ ਬਸ ਫਿਰ ਆਪਣੇ ਪਿੰਡ 'ਚ ਲੋਕਾਂ ਨਾਲ ਵਿਚਰੂੰਗਾ, ਮਿਲੇ ਕਦੀ ਕਿਸੇ ਦੇ ਘਰ ਚਲ ਗਏ, ਕਿਸੇ ਨੂੰ ਬੁਲਾ ਲਿਆ ਕੋਲ, ਕਿਉਂਕਿ ਇੱਦਾਂ ਵਿਚਰ ਕੇ ਹੀ ਪਿਆਰ ਵੱਧਦਾ ਤੇ ਗੱਲ ਤਾਂ ਪਿਆਰ ਦੀ ਹੈ ਸਾਰੀ।
ਜ਼ੋਰਾਵਰ ਜੀ, ਤੁਸੀਂ ਪਿੰਡਾਂ ਜਾ ਰਹੇ ਹੋ, ਪਿੰਡਾਂ ਦੇ ਵਿੱਚ ਤਾਂ ਆਮ ਲੋਕੀ ਸਾਡੇ ਪਹਿਲਾਂ ਕਹਿੰਦੇ ਸਾਨੂੰ ਸਰਪੰਚੀ ਦੀ ਹਾਂ ਕਰੋ, ਅਸੀਂ ਫੇਰ ਤੁਰਦੇ ਹਾਂ, ਜਾਂ ਮਤਲਬ ਇਦਾਂ ਦਾ ਤੁਹਾਡੇ ਨਾਲ ਨਵੇਂ ਬੰਦੇ ਵੀ ਪਾਰਟੀ ਛੱਡ ਕੇ ਸ਼ਾਮਲ ਹੋਏ, ਇਦਾਂ ਦਾ ਕੋਈ ਮਸਲਾ ਮੁਸ਼ਕਲ ਤਾਂ ਨਹੀਂ ਆਈ?
ਹਾਂਜੀ ਹਾਂਜੀ। ਵੇਖੋ ਜੀ, ਆਪਣੇ ਨਵੇਂ ਬੰਦੇ ਤਾਂ ਐਤਕੀ ਆਪੇ ਜੁੜੀ ਜਾ ਰਹੇ ਆ ਨਾਲ, ਤੇ ਉੱਤੋਂ ਜੋ ਅਕਾਲੀ ਦਲ ਦੇ ਆਪਣੇ ਪੁਰਾਣੇ ਬੰਦੇ ਵੀ ਜੋ ਆਪਣੇ ਨਾਲ ਜੁੜ ਰਹੇ, ਜਿੱਦਾਂ ਸਕੱਤਰੇ ਪਿੰਡ ਤੋਂ ਬੱਬਰ ਚਾਚੇ ਹੋ ਗਏ, ਹੋਰ ਵੀ ਬਹੁਤ ਸਾਰੇ ਆਪਣੇ ਆਗੂ, ਤੇ ਉਹ ਵੀ ਕਹਿੰਦੇ ਕਿ ਪਾਪਾ ਨੇ ਜਿਨ੍ਹਾਂ ਨੂੰ ਹਾਂ ਕਰਤੀ ਤੇ ਉਹਨਾਂ ਨੂੰ ਹਾਂ ਹੀ ਹੁੰਦੀ ਹੈ, ਫਿਰ ਉਹ ਕੋਈ ਚੀਜ਼ ਉਹਨੂੰ ਰੋਕ ਨਹੀਂ ਸਕਦੀ ਉਸ ਚੀਜ਼ ਨੂੰ, ਜੋ ਹਾਂ ਹੋ ਗਈ ਉਹ ਕੰਮ ਹੋਣਾ ਹੀ ਹੋਣਾ। ਤੇ
ਇਹ ਇਸ ਗੱਲ ਦਾ ਤੁਹਾਨੂੰ ਜਿਹੜਾ ਮਤਲਬ ਬੈਨੀਫਿਟ ਮਿਲ ਰਿਹਾ ਭੁੱਲਰ ਸਾਹਿਬ ਜਿਹਨਾਂ ਨੂੰ ਹਾਂ ਕਰਤੀ ਉਹਨਾਂ ਨੂੰ ਹਾਂ ਇਹ ਗੱਲ ਦਾ ਲੋਕੀ ਮਤਲਬ,
ਹਾਂਜੀ ਜੀ, ਇਸ ਗੱਲ ਦਾ ਕਿਉਂਕਿ ਜੀ ਆਪਣੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜੋ ਲੀਡਰ ਹੁੰਦੇ ਇਹਨਾਂ ਦੀ ਜ਼ੁਬਾਨ ਬਿਲਕੁਲ ਪੱਕੀ ਨਹੀਂ ਹੁੰਦੀ, ਝੂਠੇ ਵਾਅਦਿਆਂ ਲਈ ਲੀਡਰ ਨੋਨ ਹੁੰਦੇ ਆ ਅਕਸਰ ਹੀ, ਜਿੰਨੇ ਆਪਣੇ ਜ਼ਿਆਦਾ ਤੋਂ ਜ਼ਿਆਦਾ ਲੀਡਰਾਂ ਦੀ ਆਪਾਂ ਗੱਲ ਕਰੀਏ। ਪਰ ਲੋਕਾਂ ਨੂੰ ਆਹ ਚੀਜ਼ ਆ ਪਿਤਾ ਜੀ ਬਹੁਤ ਹੀ ਪਸੰਦ ਆਉਂਦੀ ਹੈ ਕਿ ਆਪਣੇ ਜ਼ੁਬਾਨ ਦੇ ਬਹੁਤ ਪੱਕੇ ਨੇ ਤੇ ਜੋ ਕਹਿੰਦੇ ਉਹੀ ਕਰਦੇ ਆ। ਫਿਰ ਉੱਤੋਂ ਜਿੱਦਾਂ ਆਪਾਂ ਆਮ ਆਦਮੀ ਪਾਰਟੀ ਆਪਣੇ MLA ਸਰਵਨ ਧੁੰਨ ਸਾਹਿਬ ਦੀ ਗੱਲ ਕਰੀਏ, ਤੇ ਉਹ ਵੀ ਜਿਵੇਂ ਇੱਕ ਇੱਕ ਪਿੰਡ 'ਚ 9-9 ਸਰਪੰਚੀਆਂ ਦਾ ਵਾਅਦਾ ਕੀਤਾ ਹੋਇਆ, ਠੱਠੇ ਹੋ ਗਿਆ ਆਪਣਾ, ਹੋਰ ਵੀ ਬਥੇਰੇ ਪਿੰਡ 6-6 ਧੜੇ ਬਣੇ ਹੋਏ ਉੱਥੇ। ਦਸੰਬਰ 'ਚ ਆਪਣੀ ਪੰਚਾਇਤ ਦੀਆਂ ਇਲੈਕਸ਼ਨਾਂ ਆਈਆਂ, ਉੱਥੋਂ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ।
ਜਿੱਦਾਂ ਹੁਣ ਤੁਸੀਂ ਜਾ ਰਹੇ ਹੋ, ਯੂਥ ਦਾ ਤੁਹਾਨੂੰ ਕਿੱਦਾਂ ਦਾ ਹੰਗਾਰਾ ਮਿਲਿਆ ਪਿੰਡਾਂ 'ਚ? ਯੂਥ ਕਿੰਨਾ ਕੁ ਇਹ ਕਾਂਗਰਸ ਪਾਰਟੀ ਜੁੜਿਆ ਇਸ ਵਾਰ?
ਜੀ ਯੂਥ ਕਾਂਗਰਸ ਪਾਰਟੀ ਨਾਲ, ਯੂਥ ਕਾਂਗਰਸ ਕਰਕੇ ਯੂਥ ਹਮੇਸ਼ਾ ਤੋਂ ਹੀ ਕਾਂਗਰਸ ਪਾਰਟੀ ਨਾਲ ਵਾਧੂ ਹੀ ਸੀ, ਮਤਲਬ ਜ਼ਿਆਦਾ ਹੀ ਸੀ, ਤੇ ਐਤਕੀ ਹੋਰ ਵੀ ਮਤਲਬ ਜ਼ਿਆਦਾ ਲੋਕ ਜੁੜ ਰਹੇ ਨੇ।
ਤੇ ਮੈਂ ਇਹਨੂੰ ਬਹੁਤ ਹੀ ਵਧੀਆ ਚੀਜ਼ ਮੰਨੂਗਾ, ਕਿਉਂਕਿ ਯੂਥ ਦੀ ਇੱਕ ਆਪਣੀ ਥਿੰਕਿੰਗ ਹੁੰਦੀ ਹੈ, ਉਹ ਕਿਸੇ ਦੇ ਹਿਸਾਬ ਨਾਲ ਨਹੀਂ ਚੱਲਣਾ ਪਸੰਦ ਕਰਦੇ, ਉਹ ਆਪ ਦੀ ਸੋਚ ਦੇ ਹਿਸਾਬ ਨਾਲ ਹੀ ਚੱਲਦੇ, ਜੋ ਸਹੀ ਲੱਗਦਾ ਉਹੀ ਕਰਦੇ ਉਹ। ਤੇ ਜੇ ਯੂਥ ਤੁਹਾਡੇ ਨਾਲ ਆ ਰਹੀ ਹੈ ਤੇ ਇਹਦਾ ਮਤਲਬ ਕਿ ਨਾਰਮਲ ਲੋਕੀ ਮਤਲਬ ਤੁਹਾਨੂੰ ਲਾਈਕ ਕਰ ਰਹੇ, ਤਾਂ ਹੀ ਤੁਹਾਡੇ ਨਾਲ ਜ਼ਿਆਦਾ।
ਜਿੱਦਾਂ ਤੁਸੀਂ 2022 ਇਲੈਕਸ਼ਨ ਲੜੀ ਆ, ਤੁਸੀਂ ਲੋਕਾਂ ਦੇ ਘਰਾਂ 'ਚ ਗਏ ਹੋ, ਵਿਚਰੇ ਹੋ, 2022 ਨੂੰ ਇਹ 2024 ਦਾ ਕਿੰਨਾ ਫਰਕ ਹੈ?
ਹਾਂਜੀ
2 ਸਾਲਾਂ 'ਚ ਕਿੰਨਾ ਫਰਕ ਤੁਹਾਨੂੰ ਵੇਖਣ ਨੂੰ ਮਿਲਿਆ?
ਜੀ, ਮੈਂ ਤੁਹਾਨੂੰ ਦੱਸਾਂ ਤੇ ਜ਼ਮੀਨ ਆਸਮਾਨ ਦਾ ਫਰਕ ਆ ਗਿਆ। ਆਪਾਂ ਆਪਣੀ ਜੋ ਅਪਰੋਚ ਸੀ ਲੋਕਾਂ ਨਾਲ ਉਹ ਵੀ ਬਦਲ ਲਈ ਸਾਰੀ, ਤੇ ਉਹਦਾ ਆਪਾਂ ਨੂੰ ਬਹੁਤ ਹੀ ਗੁੱਡ ਰਿਜ਼ਲਟਸ ਦੇਖਣ ਨੂੰ ਮਿਲ ਰਹੇ ਆ। ਆਪਣੀ 4 ਤਰੀਕ ਨੂੰ ਰਿਜ਼ਲਟ ਆਇਆ ਨਾ, ਤੁਹਾਨੂੰ ਆਪ ਪਤਾ ਲੱਗ ਜੂਗਾ ਜੀ।
ਕਿੱਦਾਂ ਦਾ ਉਹ ਕੀ ਕਿੱਦਾਂ ਅਪਰੋਚ ਕਿੱਦਾਂ ਬਦਲੀ?
ਅਪਰੋਚ ਜੀ ਬੰਦਾ ਕਰਕੇ ਸਿੱਖ ਕੇ, ਬੰਦਾ ਸਿੱਖ ਕੇ ਹੀ ਅੱਗੇ ਵੱਧ, ਮਤਲਬ ਕੁਝ ਕਰਦਾ ਤਾਂ ਹੀ ਸਿੱਖਦਾ, ਉਹ ਤੋਂ ਗਲਤੀ ਪਤਾ ਲੱਗਦੀ ਹੈ, ਫਿਰ ਉਹਨੂੰ ਅੱਗੇ ਸੁਧਾਰਦਾ। ਇੱਕ ਜਿੱਦਾਂ ਇੰਗਲਿਸ਼ ਸੇਇੰਗ ਵੀ ਹੈ, "A man should be intelligent enough to know his mistake, strong enough to admit it and wise enough to not to repeat it."
ਉਹ ਭੁੱਲਰ ਪਰਿਵਾਰ ਨੇ ਆਪਣੀਆਂ ਗਲਤੀਆਂ ਤੋਂ ਕੁਛ ਸਿੱਖਿਆ।
ਹਾਂਜੀ, ਕਿਉਂਕਿ ਜੀ ਤੁਸੀਂ ਵੇਖੋ, ਆਪਣੇ ਪਿਤਾ ਜੀ 2017 ਚ ਪਹਿਲੀ ਵਾਰੀ ਐਮਐਲਏ ਬਣੇ, ਤੇ ਪਹਿਲੀ ਵਾਰੀ ਐਮਐਲਏ ਬਣੇ ਤੇ ਉਹ ਵੀ ਮਤਲਬ ਪਹਿਲੀ ਵਾਰ ਐਮਐਲਏ ਬਣੇ, ਪਤਾ ਲੱਗਾ ਕਿੱਦਾਂ ਸਭ ਕੁਝ ਕਿੱਦਾਂ ਕਰਨਾ ਹੈ, ਕਿੱਦਾਂ ਲੋਕਾਂ ਨਾਲ ਕਿੱਦਾਂ ਸਾਂਭਣਾ ਹੈ, ਜੋ ਵੀ। ਤੇ ਆਬਵੀਅਸਲੀ ਅਗਲੀ ਵਾਰ ਜਦੋਂ ਲੜੂਗੇ ਤੇ ਆਬਵੀਅਸਲੀ ਉਹ ਤੋਂ ਬੈਟਰ ਤਰੀਕੇ ਨਾਲ ਹੀ ਲੜਾਂਗੇ ਆਪਾਂ।
ਤੁਹਾਨੂੰ ਆਪਣੇ ਪਿੰਡ ਆਣ ਕੇ ਜਦੋਂ ਚੰਡੀਗੜ੍ਹ ਪੜ੍ਹਦੇ ਹੋ ਜਾਂ ਲੋਕਾਂ 'ਚ ਕਿੱਦਾਂ ਦਾ ਮਹਿਸੂਸ ਹੁੰਦਾ?
ਮੈਨੂੰ ਜੀ ਪੜ੍ਹ ਕੇ ਉੱਦਾਂ ਦਾ ਵਧੀਆ ਮਹਿਸੂਸ ਹੁੰਦਾ, ਪਰ ਇੱਥੇ ਮੈਨੂੰ ਲੋਕਾਂ ਵਿੱਚ ਵਿਚਰ ਕੇ ਜ਼ਿਆਦਾ ਵਧੀਆ ਮਹਿਸੂਸ ਹੁੰਦਾ, ਜੇ ਤੁਹਾਨੂੰ ਸੱਚੀ ਗੱਲ ਦੱਸਾਂ।
ਠੀਕ ਹੈ,
ਤੇ ਉੱਦਾਂ ਮੈਂ ਪਿੰਡ ਜ਼ਿਆਦਾ ਲਾਈਕ ਕਰਦਾ ਇੱਥੇ, ਮਤਲਬ ਪੜ੍ਹਾਈ ਪੜੂਈ ਤੁਹਾਨੂੰ ਪਤਾ ਹੀ ਹੁਣ ਕਿੰਨੀ ਕੀ ਕਰ ਲਏ ਬੱਚਾ।
ਠੀਕ ਹੈ।
ਇੱਥੇ ਸਗੋਂ ਜ਼ਿਆਦਾ ਵਧੀਆ, ਮਿਲੋ ਮਿਲੋ, ਬਾਗ ਚੱਲ ਗਏ, ਕਦੀ ਖੇਤ ਚੱਲ ਗਏ, ਬਾਪੂ ਜੀ ਨਾਲ ਗੱਲਾਂ ਮਾਰ ਲਈਆਂ।
ਤੇ ਆਪਣੇ ਪਿਤਾ ਬਾਪੂ ਜੀ ਨਾਲ ਵਾਹੀ ਵੀ ਕਰਾਉਂਦੇ ਹੋ?
ਵਾਹੀ ਨਹੀਂ, ਅਸੀਂ ਉੱਦਾਂ ਬਾਗ ਦਾ ਰੋਜ਼ ਸ਼ਾਮੀ ਮੈਂ ਤੇ ਬਾਪੂ ਜੀ ਗੇੜਾ ਜ਼ਰੂਰ ਮਾਰੀਦਾ ਜੀ, ਤੇ ਆਪਾਂ ਮਤਲਬ ਚੱਕਰ ਜਿਹਾ ਹੀ ਮਾਰੀਦਾ ਮਤਲਬ ਪੂਰਾ।
ਅੱਛਾ, ਠੀਕ ਹੈ।
ਬਾਪੂ ਜੀ ਤੇ ਮੈਂ ਸੀਪ ਵੀ, ਤਾਸ਼ ਵੀ ਅਸੀਂ ਬਹੁਤ ਖੇਡੀ ਦੀ ਹੈ।
ਤੇ ਘਰ?
ਹਾਂਜੀ, ਤੇ ਬਾਪੂ ਜੀ ਮੇਰੇ ਨੂੰ ਵੀ ਹਿਸਟਰੀ ਦਾ ਬਹੁਤ ਸ਼ੌਕ ਹੈ, ਤੇ ਮੈਂ ਵੀ ਹਿਸਟਰੀ ਕਾਫੀ ਰੀਡ ਕਰਦਾ, ਤੇ ਉਹ ਵੀ ਫਿਰ ਅਸੀਂ ਲੰਬੇ ਮਤਲਬ ਗੱਲਾਂ ਰਾਤੀ ਮਾਰੀਦੀਆਂ ਕਾਫੀ, ਮਤਲਬ 2-2 ਘੰਟੇ, 3-3 ਘੰਟੇ।
ਹਾਂ, ਤੁਹਾਡੇ ਵੱਡੇ ਬਾਪੂ ਜੀ ਨੂੰ ਵੀ ਬਹੁਤ ਹਿਸਟਰੀ ਦਾ ਗਿਆਨ।
ਹਾਂਜੀ।
ਜਦੋਂ ਆਪਣਾ ਬਜ਼ੁਰਗਾਂ ਨਾਲ ਜਿਹੜਾ ਟਾਈਮ ਕਰਕੇ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੈ ਨਾ ਫਿਰ।
ਹਾਂਜੀ ਜੀ, ਆਪਣਾ ਬਜ਼ੁਰਗ ਜੀ
ਅੱਜ ਕੱਲ੍ਹ ਦੀ ਪੀੜ੍ਹੀ ਦੇ ਬੱਚੇ ਆਪਣੇ ਬਜ਼ੁਰਗਾਂ ਨੂੰ ਵੇਖਦੇ ਨਹੀਂ ਅੱਜ ਮੋਬਾਈਲ ਤੇ ਜਾਂ ਕਿੱਦਾਂ, ਮਤਲਬ ਬਹੁਤ ਘੱਟ ਬੱਚੇ ਆ ਜਿਹੜੇ ਬਜ਼ੁਰਗਾਂ ਨਾਲ ਕੋਈ
ਨਹੀਂ, ਮਤਲਬ ਮੈਂ ਹਾਂਜੀ ਜ਼ਿਆਦਾ ਬੱਚੇ, ਹਾਂਜੀ ਜ਼ਿਆਦਾਤਰ ਬੱਚੇ ਆਪਣੇ ਮੋਬਾਈਲ ਫੋਨ ਜ਼ਿਆਦਾ ਉਹਦੇ ਵਿੱਚ ਵੜੇ ਹੋਏ ਆ, ਪਰ ਆਪਾਂ ਸਾਰਿਆਂ ਨੂੰ ਨਹੀਂ ਉਸ ਕੈਟੇਗਰੀ 'ਚ ਪਾ ਸਕਦੇ। ਬਹੁਤ ਜਿਹੇ ਬੱਚੇ ਇਹੋ ਜਿਹੇ ਵੀ ਹੈ ਜੋ ਹਲੇ ਵੀ ਬਜ਼ੁਰਗਾਂ ਨੂੰ ਮਿਲਦੇ, ਉਹ ਚੀਜ਼ਾਂ ਪਸੰਦ ਕਰਦੇ ਆ।
ਵੀ ਆਪਣਾ ਸਿਆਸੀ ਗੁਰੂ ਫਿਰ ਆਪਣੇ ਦਾਦਾ ਜੀ ਨੂੰ ਜਾਂ ਪਿਤਾ ਜੀ ਨੂੰ ਕਿਹਨੂੰ ਸਮਝਦੇ ਹੋ?
ਤੇ ਸਿਆਸੀ ਗੁਰੂ
ਹਾਂ, ਦਾਦਾ ਜੀ ਸਿੱਖ ਰਹੇ ਹੋ ਫਿਰ ਸਿਆਸਤ ਦੇ ਗੁਰੂ?
ਮੈਂ ਜੀ ਦੋਵਾਂ ਦਾ ਨਿਚੋੜ ਕੱਢ ਕੇ ਤੇ ਦੋਵਾਂ ਦੀਆਂ ਵਧੀਆ ਵਧੀਆ ਚੀਜ਼ਾਂ ਲੈ ਕੇ ਤੇ ਮੈਂ ਉਹ ਸਮਝੂੰਗਾ ਆਪਣੇ ਆਪ ਨੂੰ, ਤਾਂ ਕਾਮਯਾਬ ਸਮਝੂੰਗਾ।
ਠੀਕ ਹੈ, ਮਤਲਬ ਜਿਹੜੇ ਸਿਆਸਤ ਦੇ ਗੁਰੂ ਦਾਦਾ ਜੀ ਤੋਂ ਸਿੱਖਦੇ ਹੋ?
ਦੋਵਾਂ ਤੋਂ ਸਿੱਖਦਾ।
ਦੋਵਾਂ ਤੋਂ ਸਿੱਖਦੇ।
ਹਾਂ
ਜਿੱਦਾਂ ਤੁਸੀਂ ਆਪਣੇ ਘਰ ਵਿਹਲਾ ਟਾਈਮ ਹੁੰਦਾ ਜਦੋਂ ਭੁੱਲਰ ਫੈਮਿਲੀ ਬਹਿੰਦੀ ਹੈ, ਉਦੋਂ ਫਿਰ ਹਲਕੇ ਦੀਆਂ ਗੱਲਾਂ ਕਿੱਦਾਂ ਦੀਆਂ ਗੱਲਾਂ ਹੁੰਦੀਆਂ? ਹਲਕੇ ਦੀਆਂ ਗੱਲਾਂ ਹੁੰਦੀਆਂ ਜਾਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ?
ਇਹ ਅਕਸਰ ਤਾਂ ਇਦਾਂ ਪੁਰਾਣੀਆਂ ਗੱਲਾਂ ਹੀ ਕਰੀਦੀਆਂ ਹੁੰਦੀਆਂ, ਅਕਸਰ ਤਾਂ ਮਤਲਬ ਹਲਕੇ ਦੀਆਂ ਵੀ ਕਰ ਲਈ, ਮਤਲਬ ਹਲਕੇ ਦੀਆਂ, ਪਰ ਬਹੁਤ ਘੱਟ ਟਾਈਮ ਦੀ, ਮਤਲਬ ਅਕਸਰ ਪਰਿਵਾਰਕ ਗੱਲਾਂ ਜ਼ਿਆਦਾ ਹੁੰਦੀਆਂ ਕਿ ਮਤਲਬ।
ਨਹੀਂ, ਇੱਦਾਂ ਪਲਾਨ ਨਹੀਂ ਕਰਦੇ ਵੀ ਹੁਣ ਆਪਾਂ ਕਿਵੇਂ ਕਰਨਾ, ਕਿਵੇਂ ਇਲੈਕਸ਼ਨ ਲੜਨੀ, ਕਿੱਦਾਂ ਕਰਨਾ?
ਹਾਂਜੀ, ਉਹ ਵੀ ਕਰੀਦਾ, ਪਰ ਉਹ ਕਰੀਦਾ ਮਤਲਬ ਜਿੱਦਾਂ ਦੀ ਭੁੱਲਰ ਫੈਮਿਲੀ ਕਿਹਾ, ਜਦੋਂ ਫੈਮਿਲੀ ਸਾਰੀ ਬਹਿੰਦੀ ਉਦੋਂ ਪਲੈਨਿੰਗ ਨਹੀਂ ਕਰੀਦੀ।
ਹਾਂ, ਠੀਕ, ਉਦੋਂ ਨਹੀਂ, ਠੀਕ ਹੈ,
ਪਲੈਨਿੰਗ ਉਦੋਂ ਕਰੀਦੀ ਹੈ ਜਦੋਂ ਪਾਪਾ ਬਾਪੂ ਜੀ ਹੋ ਗਏ, ਕਦੀ ਕਦੀ ਮੈਂ ਵੀ ਚਲੋ ਵਿੱਚ ਸੁਣ ਲੈਂਦਾ ਜਾ ਕੇ, ਤੇ ਉਹ ਪਲੈਨਿੰਗ ਹੋ ਗਈ।
ਠੀਕ ਹੈ,
ਤੇ ਬਾਕੀ ਜਦੋਂ ਫੈਮਿਲੀ ਬੈਠੀ ਹੁੰਦੀ ਉਦੋਂ ਤਾਂ ਹਾਸੇ ਮਜ਼ਾਕ ਦੀਆਂ ਗੱਲਾਂ ਤੇ ਇੱਦਾਂ ਦੀਆਂ ਬਸ।
ਠੀਕ ਹੈ। ਰਾਵਤ ਜੀ, ਆਪਣੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਆਏ ਹਲਕਾ ਖੇਮਕਰਨ ਅੰਦਰ, ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਦੀ ਫੇਰੀ ਹੋਈ, ਦੋ ਰੈਲੀਆਂ ਇੱਕ ਹੀ ਪੈਲਸ ਦੇ ਵਿੱਚ ਹੋਈਆਂ।
ਹਾਂਜੀ ਹਾਂਜੀ
ਤੁਹਾਨੂੰ ਉਹਨਾਂ ਦੇ ਆਉਣ ਨਾਲ ਕਿੰਨਾ ਕੁ ਫਰਕ ਜਾਪਿਆ ਹਲਕਾ ਖੇਮਕਰਨ ਸਿਆਸਤ ਦੇ ਵਿੱਚ, ਕਿੰਨਾ ਕੁ ਤੁਹਾਨੂੰ ਮਤਲਬ ਇਹ ਗੱਲ ਦਾ ਫਾਇਦਾ ਹੋਇਆ?
ਜੀ, ਦੇਖੋ, ਜਦੋਂ ਕੋਈ ਵੱਡਾ ਲੀਡਰ ਆਉਂਦਾ ਤਾਂ ਪੂਰੇ ਹਲਕੇ ਦੇ ਜਿੰਨੇ ਵੀ ਵਰਕਰ ਹੈ ਸਾਰੇ ਇੱਕ ਵਾਰ ਫਿਰ ਐਕਟਿਵ ਹੋ ਜਾਂਦੇ ਆ, ਕਿਉਂਕਿ ਸਾਰੇ ਇਕੱਠੇ ਹੋ ਜਾਂਦੇ, ਉੱਤੋਂ ਸਾਰੇ ਇਕੱਠੇ ਹੋ ਕੇ ਇੱਕ ਥਾਂ ਬਹਿ ਕੇ, ਤੇ ਜਦੋਂ ਜੋਸ਼ੀਲੀ ਪਿਤਾ ਜੀ ਦੀ ਜਿੱਦਾਂ ਤੁਹਾਨੂੰ ਪਤਾ ਸਪੀਚ ਬਹੁਤ ਆਪਣੀ ਜੋਸ਼ੀਲੀ ਹੈ ਇੱਕਦਮ, ਮਤਲਬ ਤੁਹਾਡਾ ਖੂਨ ਵੀ ਕਿੰਨਾ ਵਧਾਉਂਦੀ ਹੈ, ਬੜਾ ਤੁਹਾਨੂੰ ਉਹ ਕਰ ਦਿੰਦੀ ਹੈ, ਤੇ ਉਹ ਸਾਰੇ ਸੁਣਦੇ ਇਕੱਠੇ ਤੇ ਇੱਕ ਦੂਜੇ ਨੂੰ ਦੇਖਦੇ, ਤੇ ਉਹਦੇ ਨਾਲ ਇੱਕ ਦੂਜੇ ਦਾ ਹੌਸਲਾ ਜਿਹਾ ਵੱਧਦਾ ਕਿ ਆਹ ਵੀ ਕਿੰਨਾ ਕਰ ਰਹੇ ਆ, ਮੈਂ ਵੀ ਹੈ ਨਾ, ਇੱਦਾਂ ਲੱਗਦਾ ਕਿ ਹੈਗੀ ਹੈ ਗੱਲ ਜੀ ਇੱਦਾਂ।
ਤੇ ਤੁਸੀਂ ਫਿਰ ਕਦੋਂ ਆਪਣੀ ਸਪੀਚ ਦੇਣੀ ਸ਼ੁਰੂ ਕਰੋਗੇ ਸਟੇਟਾਂ 'ਤੇ?
ਨਹੀਂ, ਮੈਂ ਪਿੰਡਾਂ 'ਚ ਤਾਂ ਜਾਂਦਾ, ਮੈਂ ਆਮ ਦੇ ਦਿੰਦਾ ਹੁੰਦਾ ਸਪੀਚ ਕਾਫੀ, ਪਰ ਆਪਣਾ ਜਦੋਂ ਵੱਡੀ ਰੈਲੀ ਹੋਵੇ ਤੇ ਉਦੋਂ ਥੋੜ੍ਹਾ ਮੈਂ ਥੋੜ੍ਹੀ ਜਿਹੀ ਹਲੇ ਹੈਗੀ ਹੈ, ਪਰ ਉਹ ਵੀ ਕਰ ਦੇਣੀ ਸ਼ੁਰੂ ਆਪਾਂ।
ਇਹ ਜਿਸ ਤਰ੍ਹਾਂ ਹਲਕਾ ਖੇਮਕਰਨ 'ਚ ਤੁਸੀਂ ਆਪਣਾ ਮੁੱਖ ਮੁਕਾਬਲਾ ਹੁਣ ਕਿਹਦੇ ਨਾਲ ਸਮਝਦੇ ਹੋ?
ਜੀ, ਜੇ ਮੁੱਖ ਮੁਕਾਬਲੇ ਦੀ ਗੱਲ ਕਰੀਏ ਤੇ ਮੁੱਖ ਮੁਕਾਬਲਾ ਪਿਤਾ ਜੀ ਦੇ ਨਾਲ ਹੀ ਹੈ, ਜੋ ਪਹਿਲਾਂ ਆਪਾਂ ਸੀਗੇ ਤੇ ਜੋ ਹੁਣ ਆਪਾਂ ਬਣਨਾ, ਜੋ ਪਹਿਲਾਂ ਵੋਟਾਂ ਪਈਆਂ ਤੇ ਉਤੋਂ ਕਿੰਨੀਆਂ ਵਧਾਉਣੀਆਂ, ਆਪਣਾ ਮੁਕਾਬਲਾ ਉਹਦੇ ਨਾਲ ਹੀ ਹੈ, ਕੋਈ ਆਪਾਂ ਹੋਰ ਕਿਸੇ ਨਾਲ ਮੁਕਾਬਲਾ ਨਹੀਂ ਸਮਝੀਦਾ।
ਇਹ ਤੁਹਾਡੇ ਪਿਤਾ ਜੀ ਕੱਲ੍ਹ ਤੱਕ ਵੀ ਮੀਟਿੰਗਾਂ ਦੇ ਵਿੱਚ ਬਿਜੀ ਰਹੇ, ਤੁਹਾਨੂੰ ਲੱਗਦਾ ਵੀ 2022 ਨੂੰ ਇਸ ਵਾਰ ਕਾਫੀ ਫਰਕ ਰਹੇਗਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਫਰਕ ਰਹੇਗਾ। ਜਿੰਨੇ ਵੀ ਪਾਰਟੀਆਂ ਸੀਗੀਆਂ ਖੇਮਕਰਨ ਹਲਕੇ ਦੇ ਵਿੱਚ 2024 MP election ਦੇ ਵਿੱਚ ਸਾਰਿਆਂ ਦੀਆਂ ਵੋਟਾਂ ਘਟਣਗੀਆਂ, ਜਿੰਨੇ ਵੀ ਵੋਟ ਪੋਲ ਹੋਈ ਸਾਰਿਆਂ ਦੀਆਂ ਘਟਣਗੀਆਂ, ਭਾਵੇਂ ਘੱਟ ਘਟਣ, ਕਿਸੇ ਦੀਆਂ ਬਹੁਤ ਵੱਧ ਵੀ ਘਟਣਗੀਆਂ, ਤੁਹਾਨੂੰ ਪਤਾ ਹੀ ਮੈਂ ਕਿਹਨਾਂ ਦੀ ਗੱਲ ਕਰ ਰਿਹਾ।
ਅੱਛਾ,
ਤੇ ਬਾਕੀ ਸਿਰਫ ਆਪਣੀ ਕਾਂਗਰਸ ਪਾਰਟੀ ਹੈ ਜਿਨ੍ਹਾਂ ਦੀ ਆਪਾਂ ਨੂੰ 28,000 ਵੋਟ ਪੋਲ ਹੋਈ ਸੀ, ਤੇ ਐਤਕੀ ਆਪਾਂ ਨੂੰ 8, 10, 15,000 ਤੱਕ ਹੋਰ ਵਧੂਗੀ ਉੱਤੇ।
ਜਦੋਂ ਤੁਸੀਂ ਇਹ ਪਿਛਲੀ ਵਾਰ ਲੋਕਾਂ ਨੂੰ ਮਨਾਉਣ ਜਾਂਦੇ ਰਹੇ ਹੋ, ਇਹ ਜਿਨ੍ਹਾਂ ਨੂੰ ਕਈ ਬੰਦੇ ਇਹੋ ਜਿਹੇ ਵੀ ਜਿਹੇ ਸਰਪੰਚ ਬਣਦੇ ਨਹੀਂ, ਤੁਸੀਂ ਸਰਪੰਚ ਬਣਾਇਆ ਤੇ ਤੁਸੀਂ ਉਹਨਾਂ ਨੂੰ ਮਨਾਉਣ ਵੀ ਗਏ, ਉਹ ਨਹੀਂ ਮੰਨੇ, ਤੁਹਾਨੂੰ ਕਿੱਦਾਂ ਮਹਿਸੂਸ ਹੋਇਆ?
ਹਾਂ ਜੀ, ਬੜਾ ਮਾੜਾ ਲੱਗਦਾ, ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਸਰਪੰਚੀ ਦੀ, ਇੱਕ ਬੰਦੇ ਨੂੰ ਸਰਪੰਚੀ ਦਿੰਦੇ ਹੋ ਤੇ ਤੁਸੀਂ ਦੂਜੇ ਕਿਸੇ ਨੂੰ ਨਾਰਾਜ਼ ਕਰਕੇ ਉਹਨੂੰ ਸਰਪੰਚੀ ਦਿੰਦੇ ਹੋ, ਤੇ ਤੁਸੀਂ ਕਿਸੇ ਨੂੰ ਨਾਰਾਜ਼ ਕੀਤਾ, ਇਹਨੂੰ ਸਰਪੰਚੀ ਦੇਤੀ, ਆਪ ਭੱਜ ਗਿਆ ਤੇ ਉਹ ਪਹਿਲਾਂ ਹੀ ਨਾਰਾਜ਼ ਸੀ, ਤੇ ਓਬਵੀਅਸਲੀ ਬੜਾ ਮਾੜਾ ਜਿਹਾ ਲੱਗਦਾ ਕਿ ਯਾਰ ਜਿਹਦਾ ਕਰੋ ਵੀ ਉਹ ਵੀ ਨਹੀਂ ਤੁਹਾਡੇ ਨਾਲ ਖਲੋਤਾ, ਤੇ ਫਿਰ ਕਿੱਦਾਂ ਮਤਲਬ।
ਹੁਣ ਜਦੋਂ ਤੁਸੀਂ ਜਾਂਦੇ ਹੋ ਪਿੰਡਾਂ 'ਚ, ਜਿੱਦਾਂ ਹੁਣ ਕੁਝ ਪਾਰਟੀਆਂ ਨੂੰ ਛੱਡ ਕੇ ਤੁਹਾਡੇ ਨਾਲ ਵਰਕਰ ਆਏ ਆ, ਉਦੋਂ ਜਦੋਂ ਬੰਦੇ ਤੁਹਾਡੇ ਨਾਲ ਜੁੜਦੇ ਆ, ਫਿਰ ਉਦੋਂ ਤੁਹਾਨੂੰ ਕੀ ਮਹਿਸੂਸ ਹੁੰਦਾ, ਕਿਵੇਂ ਮਤਲਬ ਲੱਗਦਾ?
ਹਾਂ, ਬੜੀ ਖੁਸ਼ੀ ਹੁੰਦੀ ਹੈ ਜੀ, ਕਿਸ ਨੇ ਆਪਣੀ ਪੁਰਾਣੀ ਸੋਚ ਨੂੰ ਛੱਡ ਕੇ ਕਿਸ ਨੂੰ ਆਪਣੀ ਸੋਚ ਇੰਨੀ ਵਧੀਆ ਲੱਗੀ ਕਿ ਉਹ ਆਪਣੇ ਪੁਰਾਣੇ ਬੰਦੇ ਜਿੰਨੇ ਵੀ ਉਹਨਾਂ ਨੂੰ ਛੱਡ ਕੇ ਆਪਣੇ ਨਾਲ ਸ਼ਾਮਿਲ ਹੋਣਾ ਚਾਹੁੰਦਾ। ਬੜੀ ਇੱਕ ਹੌਸਲੇ ਦੀ ਤੇ ਬੜੀ ਇੱਕ ਗਰਵ ਹੋਣ ਦੀ ਗੱਲ ਹੁੰਦੀ ਹੈ।
ਇਹ ਜ਼ੋਰਾਵਰ ਜੀ, ਇਹ ਆਪਾਂ ਲਾਸਟ ਹੁਣ ਗੱਲਬਾਤ ਕਰਦੇ ਹਾਂ।
ਹਾਂਜੀ।
ਜਿੱਦਾਂ ਹਲਕੇ ਖੇਮਕਰਨ ਦਾ ਯੂਥ ਆ, ਜੇ ਤੁਹਾਡੀ ਆਉਣ ਵਾਲੀ ਸਰਕਾਰ ਬਣਦੀ ਆ ਜਾਂ 2027 'ਚ ਤੁਸੀਂ ਜਿੱਤਦੇ ਹੋ, ਇਹਦੇ ਵਿੱਚ ਤੁਸੀਂ ਯੂਥ ਵਾਸਤੇ ਕੀ ਕਰੋਗੇ?
2027 ਦੀ ਗੱਲ ਕਰ ਰਹੇ ਹੋ ਜੀ, 2024 ਦੀ?
ਹਾਂ, 27 ਨਹੀਂ, 27 ਦੀ, 27 ਦੀ ਗੱਲ, ਸਰਕਾਰ ਬਣਦੀ ਆ, ਯੂਥ ਵਾਸਤੇ ਵੱਖਰਾ ਕੀ ਕਰੋਗੇ?
ਜੇ ਆਪਾਂ 2027 ਚ ਜਿੱਤੇ ਜੀ, ਦੇਖੋ ਮੈਂ ਤੁਹਾਨੂੰ ਯੂਥ ਦੀ ਸਟੋਰੀ ਦੱਸਦਾ ਹਾਂ, ਇਕੱਲੇ ਖੇਮਕਰਨ ਨਹੀਂ, ਪੂਰੇ ਪੰਜਾਬ ਦੇ ਯੂਥ ਦੀ ਤੁਹਾਨੂੰ ਮੈਂ ਸਟੋਰੀ ਦੱਸਦਾ ਜੀ। ਪੰਜਾਬ ਦਾ ਯੂਥ ਆਪਣਾ ਜਿੰਨਾ ਵੀ ਹੈ, ਆਹ ਸਾਰੇ ਹੁੰਦੇ, ਇਹਨਾਂ ਦਾ ਦਿਮਾਗ ਵੀ ਬੜਾ ਤੇਜ਼ ਹੈ, ਸਾਰੇ ਕੰਮ ਕਰਨਾ ਵੀ ਚਾਹੁੰਦੇ ਆ। ਨਹੀਂ ਕੋਈ ਕੰਮ ਨਹੀਂ ਕਰਨਾ ਚਾਹੁੰਦਾ, ਸਾਰੇ ਕੰਮ ਕਰਨਾ ਚਾਹੁੰਦੇ। ਗੱਲ ਆਹ ਹੈ, ਕੰਮ ਕੋਈ ਹੈਗਾ ਨਹੀਂ ਹੈ, ਕੋਈ ਰੋਜ਼ਗਾਰ ਹੈਗਾ ਹੀ ਨਹੀਂ ਹੈ। ਜਦੋਂ ਬੰਦਾ ਵਿਹਲਾ ਹੁੰਦਾ ਉਦੋਂ ਬੰਦਾ ਗਲਤ ਪਾਸੇ ਜਾਂਦਾ। ਤਾਂ ਹੀ ਆਪਾਂ ਜੋ ਕਹੀਦਾ ਆਪਣਾ ਇੰਨਾ ਯੂਥ ਬਰਬਾਦ ਹੋ ਗਿਆ, ਆਪਣੇ ਨਸ਼ਿਆਂ ਦੇ ਵਿੱਚ ਜ਼ਿਆਦਾ ਪਿਆ ਹੋਇਆ, ਇਸੇ ਕਰਕੇ ਪਿਆ ਹੋਇਆ ਕਿਉਂਕਿ ਕੰਮ ਨਹੀਂ ਹੈਗਾ। ਜਦੋਂ ਨੌਕਰੀਆਂ ਦੇਣੀਆਂ ਸਰਕਾਰ ਨੇ ਸ਼ੁਰੂ ਕਰਤੀਆਂ ਤੇ ਤੁਸੀਂ ਵੇਖਿਓ ਉਹ ਚੀਜ਼ ਆਪ ਹੀ ਆਟੋਮੈਟਿਕਲੀ ਕਿੰਨੀ ਘੱਟ ਜਾਣੀ ਹੈ। ਦੂਜਾ ਆਪਾਂ ਉਸ ਚੀਜ਼ ਨੂੰ ਬਹੁਤ ਪ੍ਰਮੋਟ ਕਰਾਂਗੇ, ਆਪਣੇ ਯੂਥ ਨੂੰ ਅੱਗੇ ਲਾ ਕੇ ਚੱਲਾਂਗੇ। ਇੱਕ ਆਪਾਂ ਹੁਣ ਜਿੱਦਾਂ ਪਿਤਾ ਜੀ ਨੇ 2 ਹਫ਼ਤੇ ਪਹਿਲਾਂ ਇੱਕ ਨਵਾਂ ਇਨੀਸ਼ੀਏਟਿਵ ਲਿੱਤਾ ਕਿ ਆਪਣੇ ਹਰ ਪਿੰਡ ਦੇ ਵਿੱਚ ਇੱਕ ਕਮੇਟੀ ਬਣਾ ਰਹੇ ਆਪਾਂ, ਉਹ 'ਚ ਆਪਣੇ 2-3 ਐਸਸੀ ਭਰਾ, 2-3 ਯੂਥ ਦੇ ਆਪਣੇ ਆਗੂ, ਜਿਨ੍ਹਾਂ ਨੂੰ ਪਿਤਾ ਜੀ ਜਿਨ੍ਹਾਂ ਨਾਲ ਡਾਇਰੈਕਟ ਸੰਪਰਕ 'ਚ ਹੋਊਗੇ ਤੇ ਡਾਇਰੈਕਟ ਉਹ ਅੱਗੇ ਲੱਗ ਕੇ ਕੰਮ ਕਰੂਗੇ ਪਿੰਡਾਂ ਦੇ ਵਿੱਚ। ਤੇ ਬਾਕੀ ਆਪਾਂ ਜਿਮ ਜੁਮ, ਜਿੱਦਾਂ ਤੁਹਾਨੂੰ ਪਤਾ ਹੈ ਪਿਛਲੀ ਵਾਰ ਵੀ ਮੇਰੇ ਖਿਆਲ ਨਾਲ 40 ਜਿਮ ਪੂਰੇ ਹਲਕੇ 'ਚ ਬਣੇ, ਸਪੋਰਟਸ ਕਿੱਟਾਂ ਵੀ ਆਪਾਂ ਬਹੁਤ ਵੰਡੀਆਂ ਸੀ, ਬਾਕੀ ਸਟੇਡੀਅਮ ਸਟੂਡੀਅਮ ਵੀ ਬਣਾਵਾਂਗੇ ਤੇ ਪੂਰੀਆਂ ਫੈਸਿਲਿਟੀਜ਼ ਦੇਵਾਂਗੇ ਯੂਥ ਨੂੰ ਤਾਂ ਕਿ ਬਾਹਰ ਨਾ ਜਾਵੇ।
ਜਿੱਦਾਂ ਤੁਸੀਂ ਆਪਣੇ ਪਿੰਡ ਰਹਿੰਦੇ ਹੋ, ਪਿੰਡ ਦੇ ਵਿੱਚ ਜਿੱਦਾਂ ਕੋਈ ਨਸ਼ੇ ਨਾਲ ਮੌਤ ਹੁੰਦੀ ਆ ਨੌਜਵਾਨਾਂ ਦੀ ਜਾਂ ਨਸ਼ੇ 'ਚ ਲੱਗਦਾ, ਉਹ ਤੁਹਾਨੂੰ ਮਤਲਬ ਕਿੱਦਾਂ ਮਹਿਸੂਸ ਹੁੰਦਾ ਵੀ ਜਿਹੜੀ ਜਵਾਨੀ ਆਪਣੀ ਜਿਹੜੀ ਆ, ਖਾਸ ਕਰਕੇ ਬਾਰਡਰ ਏਰੀਏ ਦੇ ਨੌਜਵਾਨ ਰੋਜ਼ ਡਰੋਨ ਆ ਰਹੇ ਆ, ਜਵਾਨੀ ਨਸ਼ੇ 'ਚ ਲੱਗੀ ਆ, ਉਦੋਂ ਫਿਰ ਮਤਲਬ ਤੁਹਾਡੇ ਮਨ 'ਚ ਕੀ ਵਿਚਾਰ ਆਉਂਦਾ?
ਜੀ ਮਾੜਾ ਲੱਗਦਾ, ਮਨ 'ਚ ਵਿਚਾਰ ਆਉਂਦਾ ਕਿ ਕਿੱਦਾਂ ਕਰਕੇ ਇਸ ਚੀਜ਼ ਨੂੰ ਰੋਕਿਆ ਜਾ ਸਕਦਾ। ਮਤਲਬ ਮੈਂ ਤਾਂ ਹਮੇਸ਼ਾ ਹੀ ਇਸ ਚੀਜ਼ ਨੂੰ ਸੋਚਦਾ ਰਹਿੰਦਾ, ਮੈਂ ਕੋਈ ਵੀ ਪ੍ਰੋਬਲਮ ਦੇਖਦਾ ਹਾਂ ਮੈਂ ਸੋਚਦਾ ਹੁੰਦਾ ਕਿ ਇਹਨੂੰ ਕਿੱਦਾਂ ਆਪਾਂ ਸੁਲਝਾ ਸਕਦੇ ਹਾਂ, ਕਿ ਇਸ ਚੀਜ਼ ਨਾਲ ਇਹਨੂੰ ਆਪਾਂ ਠੀਕ ਕਰ ਸਕਦੇ ਹਾਂ। ਤੇ ਆਹੀ ਜੋ ਮੈਂ ਤੁਹਾਨੂੰ ਗੱਲ ਦੱਸੀ ਆ, ਮੇਰੇ ਹਿਸਾਬ ਨਾਲ ਤਾਂ ਜੀ ਰੋਜ਼ਗਾਰ ਜੇ ਆਪਾਂ ਜਦੋਂ ਤੱਕ ਨਹੀਂ ਦੇਵਾਂਗੇ ਯੂਥ ਨੂੰ, ਜਦੋਂ ਤੱਕ ਆਪਾਂ ਉਹਨਾਂ ਨੂੰ ਬਿਜ਼ੀ ਨਹੀਂ ਰੱਖਣਾ ਸ਼ੁਰੂ ਕਰਾਂਗੇ, ਉਦੋਂ ਤੱਕ ਆਹੀ ਕੰਮ ਚੱਲਦਾ ਰਹਿਣਾ।
ਤੁਸੀਂ ਪਿੰਡ ਰਹਿ ਕੇ ਫਿਰ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਬਹੁਤ ਨੇੜਿਓਂ ਵੇਖ ਰਹੇ ਹੋ,
ਹਾਂ,
ਮਤਲਬ ਉਹਨਾਂ ਨੂੰ ਹੱਲ ਕਰਨ ਦਾ ਫਿਰ ਸੋਚਦੇ ਹੋ।
ਹਾਂਜੀ।
ਜ਼ੋਰਾਵਰ ਜੀ, ਹਲਕਾ ਖੇਮਕਰਨ ਦੇ ਵੋਟਰਾਂ ਨੂੰ ਕੱਲ੍ਹ ਪੋਲਿੰਗ ਹੋ ਜਾ ਰਹੀ ਹੈ, ਮਤਲਬ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਜੀ ਇਹੀ ਸਾਰਿਆਂ ਨੂੰ ਸੁਨੇਹਾ ਦੇਣਾ ਚਾਹੂੰਗਾ ਕਿ ਜਿੱਦਾਂ ਕਾਂਗਰਸ ਪਾਰਟੀ ਨੇ ਗਰੰਟੀ ਕਾਰਡ ਵੰਡੇ ਹੋਏ ਆਪਣੇ, ਤੁਸੀਂ ਜੀ ਜ਼ਰੂਰ ਸਾਰੇ ਉਹ ਗਰੰਟੀਆਂ ਪੜ੍ਹੋ, ਕੀ ਕੀ ਕਾਂਗਰਸ ਪਾਰਟੀ ਦਾਅਵੇ ਕਰਦੀ ਹੈ, ਜੇ ਉਹਨਾਂ ਦੀ ਤੁਸੀਂ ਸਰਕਾਰ ਬਣਾਉਂਦੇ ਹੋ ਕੀ ਕੀ ਤੁਹਾਨੂੰ ਸੁਵਿਧਾਏਂ ਦਊਗੀ, ਨਾਰੀਆਂ ਲਈ, ਕਿਸਾਨਾਂ ਲਈ, ਹਿੱਸੇਦਾਰੀ ਲਈ, ਬਹੁਤ ਹੀ ਉੱਚ ਬਹੁਤ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ। ਤੇ ਮੈਂ ਸਾਰਿਆਂ ਨੂੰ ਜੀ ਆਹੀ ਮੈਸੇਜ ਦਊਂਗਾ ਕਿ ਤਗੜੇ ਹੋ ਕੇ ਆਪਾਂ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਤੇ ਕਾਂਗਰਸ ਪਾਰਟੀ ਨੂੰ ਜਿਤਾਈਏ, ਕਿਉਂਕਿ ਆਪਣੀ ਲੜਾਈ ਸਿਰਫ ਖਡੂਰ ਸਾਹਿਬ ਆਪਣੀ ਕਨਸਟੀਟੂਐਂਸੀ ਦੀ ਨਹੀਂ ਹੈ, ਆਪਣੀ ਲੜਾਈ ਸੈਂਟਰ ਦੀ ਹੈ। ਤੇ ਸੈਂਟਰ ਦੇ ਵਿੱਚ ਮੋਦੀ ਨੂੰ ਹਰਾਉਣ ਲਈ ਸਿਰਫ ਤੇ ਸਿਰਫ ਇੱਕ ਹੀ ਪਾਰਟੀ ਇੰਨੀ ਸਟਰੋਂਗ ਹੈ, ਉਹ ਹੈ ਕਾਂਗਰਸ ਪਾਰਟੀ, ਜੋ ਉਹਨਾਂ ਦੇ ਇਲਾਵਾ ਸਰਕਾਰ ਬਣਾ ਸਕਦੀ ਹੈ। ਹੋਰ ਤੁਸੀਂ ਕਿਤੇ ਵੀ ਵੋਟ ਪਾਉਂਗੇ, ਉਹ ਤੁਹਾਡੀ ਵੋਟ ਦਾ ਮੁੱਲ ਨਹੀਂ ਪੈਣਾ ਜੋ ਤੁਹਾਡਾ ਕਾਂਗਰਸ ਪਾਰਟੀ 'ਚ ਪੈਣਾ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਜੀ, ਕੱਲ੍ਹ ਟਾਈਮ ਸਿਰ ਜਾ ਕੇ ਸਵੇਰੇ ਜਾਂ ਸ਼ਾਮੀ, ਦੁਪਹਿਰੇ ਦਾ ਆਪਾਂ ਵੇਖਦੇ ਹਾਂ, ਬਹੁਤ ਗਰਮੀ ਹੁੰਦੀ ਹੈ, ਤੇ ਸਾਰੇ ਆਪਣਾ ਪਾਣੀ ਪੂਣੀ ਦਾ ਵੀ ਪ੍ਰਬੰਧ ਕਰਕੇ ਤੇ ਚੰਗੀ ਤਰੀਕੇ ਨਾਲ ਵੋਟ ਪਾਓ ਜੀ।
ਨਹੀਂ ਸਰ, ਗਰਮੀ ਤੋਂ ਗੱਲ ਯਾਦ ਆਈ, ਜਿੱਦਾਂ ਤੁਸੀਂ ਹੁਣ ਏਸੀ 'ਚ ਉੱਥੇ ਵੀ ਰਹਿੰਦੇ ਹੋ, ਘਰੇ ਵੀ ਏਸੀ ਲੱਗੇ ਆ, ਤੁਸੀਂ ਜਦੋਂ ਪਿੰਡਾਂ 'ਚ ਗਰਮੀ 'ਚ ਚੋਣ ਪ੍ਰਚਾਰ ਲਈ ਜਾਂਦੇ ਸੀ, ਉਦੋਂ ਫਿਰ ਕਿੱਦਾਂ ਮਹਿਸੂਸ ਹੋਇਆ ਵੀ ਇਹ 40-45 ਡਿਗਰੀ ਤਾਪਮਾਨ ਰਿਹਾ ਆਪਣਾ, ਉਦੋਂ ਫਿਰ ਕਿੱਦਾਂ ਮਹਿਸੂਸ ਹੋਇਆ?
ਹਾਂਜੀ। ਹਾਂਜੀ। ਹਾਂਜੀ।
ਉਦੋਂ ਇਹ ਨਹੀਂ ਬਹਾਨਾ ਨਹੀਂ ਬਣਿਆ ਵੀ ਅੱਜ ਨਾ ਜਾਈਏ ਜਾਂ ਆਪਾਂ ਲੇਟ ਕਰ ਲਈਏ ਜਾਂ ਕੁਝ,
ਮੈਂ ਜੀ ਨਾ, ਨਹੀਂ ਜੀ, ਬਹਾਨਾ ਬਣਾਉਣਾ ਹੋਵੇ ਫਿਰ ਤਾਂ ਕੁਛ ਵੀ ਬਣ ਜਾਂਦਾ।
ਵੀ ਚਲੋ ਕੋਈ ਨਹੀਂ ਲੇਟ ਚੱਲ ਜਾਂਦੇ ਜਾਂ ਕਿੱਦਾਂ?
ਨਹੀਂ, ਮੈਂ ਤੁਹਾਨੂੰ ਸੱਚੀ ਦੱਸਾਂ, ਮੈਨੂੰ ਕਦੀ ਗਰਮੀ ਮਹਿਸੂਸ ਨਹੀਂ ਹੋਈ।
ਅੱਛਾ, ਇਹ ਤੁਹਾਡੇ ਦਾਦਾ ਜੀ ਨਹੀਂ ਆਖਿਆ ਚਲ ਕੋਈ ਗੱਲ ਨਹੀਂ, ਵੱਡੇ ਭੁੱਲਰ ਸਾਹਿਬ ਚੱਲ ਜਾਂਦੇ, ਤੁਸੀਂ ਗਰਮੀ 'ਚ ਨਾ ਜਾਇਓ?
ਮੈਂ ਜਦੋਂ ਮੰਨ ਲਓ, ਨਹੀਂ ਨਹੀਂ ਨਹੀਂ, ਬਾਪੂ ਜੀ ਦਾ ਐਕਚੁਅਲੀ ਨਾ ਬੈਕ ਦੀ ਥੋੜੀ ਪ੍ਰੋਬਲਮ ਚੱਲ ਰਹੀ ਹੈ, ਤਾਂ ਬਾਪੂ ਜੀ
ਚੱਲ ਹਾਂ, ਨਹੀਂ ਤੁਹਾਨੂੰ ਨਹੀਂ ਕਿਹਾ, ਮੈਂ ਤੁਹਾਡੀ ਗੱਲ ਕਰਦਾ। ਉਹਨਾਂ ਨੇ ਕਿਹਾ ਨਹੀਂ ਵੀ ਚੱਲ ਤੂੰ ਥੋੜਾ ਲੇਟ ਚੱਲ ਜਾਏਗਾ?
ਥੋੜਾ ਥੋੜਾ ਤਾਂ ਕਿ ਪਾਪਾ ਵੀ, ਪਿਤਾ ਜੀ ਵੀ ਕਹਿੰਦੇ ਹੁੰਦੇ ਕਿ ਜਿੱਦਾਂ ਘਰੇ ਆ ਜਾਇਆ ਕਰ ਦੁਪਹਿਰੇ, ਪਰ ਫਿਰ ਇੱਕ ਵਾਰ ਜੀ ਜਿਹਾ ਮਤਲਬ ਹੁੰਦਾ ਕਿ ਚਲੋ ਇੱਧਰ ਵੀ ਹੋ ਜਾਊਗਾ, ਕਿੰਨਾ ਵੱਧ ਜਾਊਗਾ ਕੰਮ, ਵਧੀਆ ਹੋ ਜਾਊਗਾ, ਤਾਂ ਉਹ ਚੀਜ਼ ਨੂੰ ਦੇਖਦੇ ਹੋਏ ਤੇ ਫਿਰ ਗਰਮੀ ਤਾਂ ਮਹਿਸੂਸ ਹੁੰਦੀ ਨਹੀਂ।
ਠੀਕ ਹੈ, ਚਲੋ ਜ਼ੋਰਾਵਰ ਸਿੰਘ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਮਿਹਰਬਾਨੀ।